ਬੱਬੀ ਬੜੀ ਚਲਾਕ ਆ।
ਤੁਸੀਂ ਕਹਿੰਦੇ ਸੀ ਹਰਾ ਤੂੰ ਹਰਾਣਾ ਵਾ ਤੇ ਹਾਰੀ ਰਿਹਾ ਰੋਪੀ ਆ ਤੇ ਵਾਗਾ ਟੱਡਿਆ ਪਿਆ, ਉਹ ਰੋਈ ਜਾਂਦੀ ਹੱਲੇ ਵੀ।
ਹਾਰਦੀ ਨੀ ਗੀ ਉਹ। ਹਾਂ, ਕੋਈ ਨੀ ਰੋਂਦੀ, ਕੋਈ ਵਾਗਾ ਨੀ ਟੱਡਿਆ ਹੁੰਦਾ।
ਆ ਚੁੱਪ ਕਰ ਜਾ, ਇਹਨੂੰ ਫੇਰ ਢਾਲਾ, ਇਹਨੂੰ ਫੇਰ ਢਾਲਾ, ਫੜ ਲੈ ਇਹਨੂੰ, ਇਹਨੂੰ ਮੋਟੂ ਜੀ ਨੂੰ ਫੜ ਲੈ।
ਇੱਧਰ ਫੜ ਲਾ ਮੌਕਾ। ਇਹ ਕਮ ਹੁਣ ਨਾ ਛੱਡੀ ਚੰਗਾ, ਗੁੱਸਾ ਕੱਢਦੀ।
ਵਾਗਾ ਟੱਡਿਆ ਤੇ ਇਹ ਪ੍ਰਭ ਕੀ ਹੋਇਆ, ਇਹ ਕਾਹਤੋਂ ਰੋਈ ਆ?
ਹਾਏ, ਆਪਾਂ ਨੂੰ ਕਿਵੇਂ ਜਾਏਂਗੇ ਸਕੂਲ।
ਹਾਏ, ਹੁਣ ਪ੍ਰਭ ਨੇ ਰੋਪਣਾ। ਹਾਏ, ਇਹਨੇ ਸਕੀਮ ਲਾਉਣੀ ਘਰੇ ਰਹਿਣ ਦੀ ਹੈ ਨਾ ਅੱਜ। ਸਕੂਲ ਤਾਂ ਜਾਣਾ ਹੀ ਪੈਣਾ ਹੁਣ।
ਚਾਰ ਕੁ ਘੰਟੇ ਦੀ ਉਹਨੂੰ ਸਤਾਈ ਜਾਂਦੀ ਹੈ।
ਹੁਣ ਪੂਰੇ ਚਾਰ ਵੀਕ ਸਕੂਲ ਜਾਏਂਗੀ, ਉਦੋਂ ਬਾਅਦ ਛੁੱਟੀ ਛੱਟੀ ਦਾ ਸੋਚਾਂਗੇ।
ਕਿਆ ਮੇਰਾ ਸੋਲਾਂ ਤਰੀਕ ਨੂੰ ਬਰਥਡੇ ਉਦਣ ਹੈਗਾ ਵੀ ਸੰਡੇ।
ਆਏ ਆਏ, ਰੱਬੀ ਦਾ ਬਰਥਡੇ ਆ ਗਿਆ, ਜੇ ਤਿਆਰ ਹੋ ਸੋਲਾਂ ਤਰੀਕ ਨੂੰ ਗਿਫਟ ਮੰਗਾ ਦਈਏ ਤੇਰੇ ਤੋਂ ਲੋਕਾਂ ਨੂੰ।
ਆ ਇੱਥੇ ਪਿਆ।
ਪ੍ਰਭ ਤੂੰ ਕਿ ਮੈਨੂੰ ਗਿਫਟ ਭੇਜ ਦੀ।
ਐਵੇਂ ਥੋੜਾ ਕੇਕ ਮੰਗਣਾ।
ਭੀਖ ਤਾਂ ਵਾਕਈ ਨਹੀਂ ਮੰਗਣੀ ਚਾਹੀਦੀ।
ਵੈਨ ਆ ਗਈ ਹੈ ਮੈਨੂੰ ਤਾਂ ਲੱਗਦਾ।
ਨਹੀਂ ਆਈ।
ਵੈਨ ਏਡੀ ਛੇਤੀ ਕਿੱਥੋਂ ਆ ਗਈ? ਆ ਬੱਬੇ ਨੂੰ ਟੈਨਸ਼ਨ ਹੋ ਗਈ, ਜਰਾਬਾਂ ਵੀ ਨਹੀਂ ਪਾਈਆਂ।
ਤੇ ਪਹਿਲਾਂ ਵੀ ਤੂੰ ਆਦਾ ਵੇਖਿਆ ਨਹੀਂ ਸੀਗਾ, ਬੋਲਣ ਲੱਗ ਜਾਂਦੀ ਆ।
ਮੇਰੀ ਕੁੜੀ ਦੇ ਤਾਂ ਕਹਿਣੇ ਹੀ ਆ।
ਦੂਸਰਿਆਂ ਨੂੰ ਉਹ ਤੇਰਾ ਕੰਮ ਆ। ਇਹ ਦੱਸਾਂ ਕੀ ਕਰਦੀ ਹਰਲੀਨ?
ਆਵੇ ਜੂਈ ਚਾਹ ਪਈ, ਤੂੰ ਪਾ ਲਾ। ਇਹਨਾਂ ਨੇ ਨੀ ਸਾਰੇ ਦਿਨ ਅੱਜ ਇਹੀ ਕੰਜਰਖਾਨਾ ਕਰਨਾ।
ਹਰਲੀਨ ਹਰਲੀਨ ਕੋਲੇ ਜਾ ਕੇ ਮੇਰੀਆਂ ਚੁਗਲੀਆਂ ਕਰਦੀ ਆ, ਮੇਰੇ ਕੋਲੇ ਆ ਕੇ ਉਹਦੀਆਂ ਚੁਗਲੀਆਂ ਕਰਦੀ ਆ। ਹਰਲੀਨ ਤੋਂ ਪੁੱਛ ਲਾ। ਇੱਕ ਵਾਰੀ ਮੈਂ ਮੈਂ ਤੇ ਏਕਮ ਬਾਥਰੂਮ ਚ ਨਹਾਈ ਜਾਂਦੀ, ਹਰਲੀਨ ਬਾਹਰ ਖੜੀ ਸੀਗੀ ਤੇ ਇਹ ਚੁਗਲੀਆਂ ਕਰੀ ਜਾਂਦੀ ਸੀ ਹਰਲੀਨ ਦੀਆਂ ਮੇਰੇ ਕੋਲੇ, ਤੇ ਬਾਅਦ ਚ ਹਰਲੀਨ ਨੇ ਸੁਣ ਲਿਆ, ਫਿਰ ਇਹਨੂੰ ਕਿਹਾ ਕਿ ਮੈਨੂੰ ਕਿਹਾ ਕਿ ਭਰਾ ਇਹਦੀਆਂ
ਆਵੇ ਪਈ ਗਲਾਸ ਪਿਆ।
ਸੌਰੀ ਨਹੀਂ, ਜੇ ਮੰਨ ਲੈ ਸੌਰੀ ਮੰਗ ਲੈ, ਮਾਫ ਕਰ ਦੇਂਗੀ?
ਚੁਗਲੀਆਂ ਹੀ ਕਰ। ਮੈਂ ਕਦੋਂ ਕਰਾਂ? ਮੈਂ ਕਦੋਂ ਸੌਰੀ ਮੰਗਾ ਆਪਣੀ ਦੀਦੀ ਤੋਂ?
ਸੌਰੀ ਮੰਗਣ ਨਾਲ ਬੰਦਾ ਮਾਫ ਕਰ ਦਿੰਦਾ।
ਮੈਂ ਤਾਂ ਨਹੀਂ ਕਰਦੀ ਨਾ, ਇਹਨੇ ਵੀ ਕਹਤਾ ਮੈਂ ਤਾਂ ਸੌਰੀ ਮੰਗਣ ਨਾ ਮੰਗੇ, ਮੈਨੂੰ ਕੀ।
ਹਾਂ, ਤੂੰ ਵੱਡੀ ਤਾਂ ਮੰਗਣੀ ਚਾਹੀਦੀ ਵੈਸੇ ਤੇਰੇ ਤੋਂ ਨਾ।
ਉਹ ਤਾਂ ਚੱਲ ਛੋਟੀ ਉਹਨੂੰ ਨਹੀਂ ਪਤਾ।
ਐਵੇਂ ਮੈਨੂੰ ਕੀ ਆ, ਛੋਟੀ ਛੋਟੀ ਰਵੇ ਛੋਟੀ, ਫਿਰ ਆਪੇ ਰਵੇ ਛੋਟੀ, ਮੈਨੂੰ ਨਹੀਂ ਪਤਾ ਗਾ।
ਤੈਨੂੰ ਤਾਂ ਸਾਰਾ ਕੁਝ ਹੀ ਪਤਾ ਵਾ।
ਹਾਂ,
ਦੱਸ, ਤੈਨੂੰ ਤਾਂ ਪਈ ਵੱਡੀ ਹੋਣ ਦਾ ਕਿਰਦਾਰ ਨਿਭਾਉਣਾ ਹੀ ਪੈਣਾ ਵਾ।
ਐਵੇਂ ਮੈਂ ਤਾਂ ਨਹੀਂ ਬੋਲਦੀ ਗੀ, ਆਪੇ ਪਿੱਟੀ ਜਾਵੇ, ਆਪੇ ਜਿੰਨਾ ਪਿੱਟਣਾ ਇਹਨੇ ਪਿੱਟ ਲੈ।
ਤੂੰ ਹੀ ਉਹਨੂੰ ਸਮਝਾਉਣਾ, ਉਹਨੂੰ ਦੱਸਣਾ ਵਾ ਪੁੱਤ। ਪਿੱਟਣਾ ਉਹਨੇ ਕਾਹਤੋਂ ਆ? ਤੂੰ ਸਮਝਾਉਣਾ ਉਹਨੂੰ, ਤੇਰੀ ਭੈਣ ਆ।
ਉਹ ਦਸ ਮਿੰਟ ਬਾਅਦ ਪਿੱਟਣ ਲੱਗ ਜਾਂਦੀ, ਹੋਰ ਕੀ ਇਹਨੇ ਪਿੱਟਣਾ ਹੀ, ਹੋਰ ਕੀ ਕਰਨਾ ਇਹਨੇ।
ਤੂੰ ਪਿਆਰ ਨਾਲ ਗੱਲ ਕਰਿਆ ਕਰ।
ਤੇਰੀ ਨਿੱਕੀ ਭੈਣ ਆ, ਭੈਣਾਂ ਦੇ ਵਿੱਚ ਪਿਆਰ ਹੁੰਦਾ, ਏਦਾਂ ਹੀ ਲੜ ਪਾਲ ਕੇ ਵੱਡੀਆਂ ਹੋ ਜਾਣਾ ਤੁਸੀਂ ਇੱਕ ਦਿਨ।
ਨਾਲੇ ਭੈਣ ਤੂੰ ਹੀ ਸਮਝਾਉਣਾ ਹੁੰਦਾ ਉਹਨੂੰ ਕੀ ਗਲਤ ਆ ਕੀ ਸਹੀ ਆ। ਤੂੰ ਤਾਂ ਅੱਗੋਂ ਉਹਨੂੰ ਪਿੱਟਣਾ ਪਿੱਟਣਾ ਕਰਦੀ ਆ।
ਮੇਰੇ ਤੋਂ ਨਹੀਂ ਸਮਝਾਇਆ ਜੀ, ਆਪੇ ਕਹੀ ਜਾਂਦੀ ਮੈਂ ਨਹੀਂ ਤੇਰੇ ਤੋਂ ਅਕਲ ਸਿੱਖਣੀ ਜੀ।
ਸਿੱਖ ਲੂਗੀ ਜੇ ਸਿਖਾਏਂਗੀ ਤਾਂ।
ਐਵੇਂ ਸਿੱਖੂਗੀ, ਮੈਂ ਨਹੀਂ ਸਿਖਾਉਣੀ ਖੁਣੀ ਆ, ਆਪੇ ਕਰ ਲੂਗੀ ਜਿੱਧਰੋਂ ਕਰਨੀ ਇਹਨੇ।
ਤੇ ਕੌਣ ਸਮਝਾਊਗਾ ਉਹਨੂੰ, ਕੌਣ ਦੇਖੂਗਾ?
ਗੁਆਂਢੀ।
ਲਓ ਵੀ ਫਰੈਂਡੋ, ਰੋਟੀ ਖਾਓ, ਲਾਓ ਨਜ਼ਾਰੇ। ਤੇ ਇਧਰ ਗਲਾਈ ਦੇ ਹੀ ਬਹੁਤ ਅੱਠ ਦਿਨ ਲੱਗ ਗਏ, ਹਜੇ ਬਣੀ ਨਹੀਂ, ਅੱਜ ਬਣ ਜੇ ਤੇ ਵਧੀਆ ਗੱਲ ਆ। ਕਹਿ ਦਿੰਦੇ ਆ ਕਿ ਮਿਸਤਰੀ ਪੈਸੇ ਲੈ ਜਾਂਦਾ, ਪਰ ਆਹ ਜਿਹੜੀ ਇੰਨੀ ਕੁ ਨੁੱਕਰ ਆ ਨਾ, ਅੱਜ ਜਿੱਥੇ ਤੱਕ ਮਿਸਤਰੀ ਦਾ ਦਿਖਾਤਾ, ਇਹ ਅੱਠ ਤੋਂ ਦਸ ਦਿਨ ਖਾ ਗਈ ਆ ਤਿੰਨ ਤੋਂ ਚਾਰ ਬੰਦਿਆਂ ਦੇ। ਹਜੇ ਘੁਕੀ ਫਿਰਦੀ ਹੈ ਨਾ।
ਅਜੇ ਵੀ ਤਿਆਰੀ ਹੋ ਰਹੀ ਹੈ।
ਅੱਜ ਵੀ ਅਜੇ ਅੱਜ ਨਹੀਂ ਤੇ ਕੱਲ ਨੂੰ ਕੰਪਲੀਟ ਹੋਊ ਇਹ, ਹਨਾ? ਨਹੀਂ ਨਹੀਂ, ਸ਼ੁਰੂ ਤੋਂ ਅੱਠ ਦਿਨ ਖਾ ਗਈ ਆ ਸਿੱਧੇ ਬੰਦਿਆਂ ਦੇ। ਇਹਦਾ ਤਾਂ ਲੱਕ ਗਿਆ, ਇਹਦਾ ਤਾਂ ਲੱਕ ਗਿਆ, ਇਹਦਾ ਤਾਂ ਲੱਕ ਹੀ ਲੈ ਗਈ ਏ,
ਦੇਖ ਲਓ ਕਿੰਨੇ ਬੰਦੇ ਲੱਗੇ ਹੋਏ ਆ। ਹਾਂਜੀ, ਹਾਂ, ਸਹੀ ਗੱਲ ਹੈ ਜੀ। ਬਹਿੰਦਾ ਫਿਰਦਾ ਜੀ ਇਹ ਤਾਂ, ਬਹਿੰਦਾ ਬਹਿੰਦਾ ਵੀਰ ਜੀ ਆ ਵੇਖ ਲਓ, ਹਜੇ ਤਾਂ ਟਾਈਮ ਹੀ ਕੁਛ ਨਹੀਂ ਹੋਇਆ।
ਇਹਦਾ ਲੱਕ ਹੀ ਲੈ ਗਈ ਆ। ਬਹੁਤ ਔਖਾ ਹੋਇਆ ਪਿਆ, ਕੁਛ ਨਹੀਂ ਹੋਇਆ।
ਸੋਹਣਾ ਲੱਗੂ ਪਰ ਇੱਥੇ ਇਹਦੀ ਗਲਾਈ ਦੇ ਵਿਚਾਲੇ ਝੌਂਪੜੀ ਸੋਹਣੀ ਲੱਗਣੀ ਆ। ਮੈਂ ਓਹੋ, ਗੋਲੂ ਦੇ ਸਹੁਰਿਆਂ ਤੱਕ ਜਾਂਦੀ ਵੀਡੀਓ। ਵਾਹ ਜੀ ਵਾਹ, ਗੋਲੂ ਤਾਂ ਅੱਜ ਲਾਲ ਹੀ ਬਣਿਆ ਫਿਰਦਾ। ਗੋਲੂ ਚਾਹ ਛੱਡ ਗਿਆ, ਥੋੜੀ ਘਟਾ ਗਿਆ। ਸਹੁਰਿਆਂ ਦੇ ਇੱਕ ਨਾਮ ਲੈ ਕੇ ਆਇਆ ਸੀ ਤੂੰ।
ਉਹ ਨਹੀਂ, ਹੁਣ ਨਹੀਂ ਲੈਂਦਾ ਜੀ, ਦੁਬਾਰੇ ਨਹੀਂ ਲੈਂਦਾ ਉਹਨਾਂ।
ਹਾਂਜੀ ਹਾਂਜੀ, ਇਹ ਕੀ ਆ?
ਬੂਟ।
ਸੋਹਣੇ ਲੱਗਦੇ ਆ। ਇਹ ਬਾਹਰੋਂ ਲੈ ਕੇ ਆਈ ਸੀ ਨਾ ਤੂੰ ਉਦੋਂ ਭੋਲੂ। ਆ ਘਰੇ ਬਣਵਾਇਆ ਸੂਟ ਤੂੰ?
ਹਾਂਜੀ, ਵੱਡੀ ਮਾਸੀ ਜੀ ਨੇ ਸੀ ਕੇ ਦਿੱਤਾ।
ਅੱਛਾ, ਤੁਸੀਂ ਵੀ ਘਰੇ ਬਣਾਇਆ ਮੈਡਮ? ਹੈ ਤੁਹਾਡੇ ਬੂਟ?
ਐ ਲੱਗਦਾ ਜਿਵੇਂ ਕਿਤੋਂ ਲੈ ਕੇ ਆਏ ਦਾ ਹੁੰਦਾ ਵਾ।
ਹਾਂ, ਭਾਲੂ ਲੱਗਣ ਦਿਆ ਨੂੰ ਅੱਜ, ਵੱਡਾ ਭਾਲੂ ਲੱਗਣ ਦਿਆ।
ਆਹ ਨਵੇਂ ਬੂਟ ਸੋਹਣੇ
ਨਵੇਂ ਬੂਟ, ਨਵੇਂ ਬੂਟ। ਇਹ ਆਪਦੀਆਂ ਤੀਆਂ ਲਾ ਕੇ ਬੈਠੀ ਆ।
ਉੱਤੇ ਦੇਖੀ ਮੈਂ।
ਭਲਵਾਨ ਜਿਹਾ ਲੈ ਡਾਂਸ ਵੇ ਆਉਂਦੇ ਨੂੰ।
ਦੀਦੀ ਦੀ ਬਸ।
ਕੋਈ ਹਾਲ ਨਹੀਂ ਨਾ ਇਹਦਾ, ਕਦੇ ਖੁਸ਼ੀ 'ਚ ਕਦੇ ਦੁਖੀ 'ਚ। ਲੱਗ ਗਿਆ, ਜਿੱਤ ਗਈ।
ਓ ਬਈ ਆ ਨਹੀਂ ਹੁੰਦਾ, ਤੂੰ ਫੜਦਾ ਨਹੀਂ ਗਾ ਮੇਰਾ।
ਚੱਕ, ਹਨੀਨ ਪਾਸ ਆਊਟ ਕਰ ਗਈ।
ਇਹ ਕਭੀ ਆਏ ਕਭੀ ਉਹਨੂੰ ਏਕਮ ਦੂਜੇ ਰਾਉਂਡ ਤੇ।
ਨਹੀਂ ਨਹੀਂ ਨਹੀਂ, ਚਲਾਕੀ ਨਾ ਕਰ, ਇਹਨੂੰ ਫੜੋ।
ਹਾਂ ਬਈ, ਏਕਮ ਦੂਜੇ ਆਏ ਏਕਮ ਸਾਥੇ ਨਹੀਂ ਪਿਆ। ਉਹ ਕੀ ਹੋਣੀ ਮਾਸੀ ਜੀ ਨੇ ਦੋ ਮਿੰਟ। ਏਕਮ ਪਹਿਲਾਂ ਖੇਡ ਲਾ।
ਹੈ ਜਗਦੀਪ, ਬਾਹਰ ਆਉਣ ਦਾ ਕੀ ਕੀ ਫਾਇਦਾ?
ਬਾਹਰ ਆ ਕੇ ਬੰਦਾ ਤਰੱਕੀ ਕਰਦਾ, ਕਮਾਈ ਕਰਦਾ।
ਸਿਰਫ ਕਮਾਈ ਕਰਦਾ, ਪਿੱਛੇ ਜਿਹੜਾ ਲਾਸ ਹੁੰਦਾ ਉਹ।
ਹੂੰ। ਉਹਦਾ ਫਿਰ ਕੁਛ ਪਾਉਣ ਵਾਸਤੇ ਕੁਛ ਖੋਹਣਾ ਤਾਂ ਪੈਂਦਾ ਹੀ ਆ।
ਪਰ ਆਪਾਂ ਇਹ ਵੀ ਤਾਂ ਹਰ ਵੇਲੇ ਅਰਦਾਸ ਕਰਦੇ ਆ ਨਾ ਕਿ ਪਿੱਛੋਂ ਹਮੇਸ਼ਾ ਠੰਡੀਆਂ ਹਵਾਵਾਂ ਆਉਣ, ਜਦ ਵੀ ਇੰਡੀਆ ਦਾ ਗੇੜਾ ਮਾਰੀਏ ਖੁਸ਼ੀਆਂ ਤੇ ਮਾਰੀਏ, ਕਦੇ ਗਮੀਆਂ ਤੇ ਨਾ ਜਾਈਏ।
ਹੂੰ। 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 ਹੂੰ।
ਸੋਚੋ, ਰੱਬ ਨਾ ਕਰੇ ਕਿਤੇ ਉਸੇ ਵੇਲੇ ਤੇ ਕਿਤੇ ਜਾਣਾ ਪਵੇ ਤੇ ਤੁਹਾਨੂੰ ਪਤਾ ਉਸ ਵੇਲੇ ਸਾਰੀ ਕਮਾਈਆਂ ਫੇਲ ਲੱਗਦੀਆਂ ਨੇ।
ਉਦੋਂ ਤਾਂ ਸਾਰਾ ਕੁਛ ਹੀ ਫਿਰ
ਫੇਲ ਲੱਗਦਾ ਨਾ, ਹਾਰ ਗਿਆ ਹੋਇਆ ਲੱਗਦਾ ਨਾ।
ਫੇਲ ਹੀ ਲੱਗਦਾ। ਹੂੰ।
ਭਲਾ ਆਪਦਾ ਦੇਸ਼ ਜਿਵੇਂ ਮਰਜ਼ੀ ਆ, ਆਪਦਾ ਆਪਦਾ ਹੀ ਆ।
ਹੂੰ।
ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕੀ ਸਹੀ ਲੱਗਦਾ।
ਆਹ ਵੇਖ ਲਓ ਜੀ, ਨਵਰਤਨ ਦਾ ਤੇਲ ਲਵਾ ਕੇ ਆਇਆ ਰਾਜੂ। ਠੰਡ ਪਈ ਪਈ ਪੂਰੀ ਮਾਹੌਲ।
ਸ਼ਿਮਲਾ ਬਣ ਗਿਆ ਪੂਰਾ, ਬਰਫ਼ ਸਨੋ।
ਓ ਹੋ ਹੋ, ਤੋਬਾ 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 ਤੋਬਾ। ਫੜੋ ਫੜੋ ਰਾਜੂ ਇਹਨੂੰ। ਐ ਬਾਈ ਬੰਨੇ ਬੁੰਨੇ ਸਾਫ਼ ਕਰ ਦੇਣੇ, ਪੱਥਰ ਪੁੱਥਰ ਦੀ ਤਿਆਰੀ ਕਰ ਦੇਣੀ ਆ। ਹੋ ਗਿਆ ਅੱਗੇ ਨਾਲ ਨਾ, ਪਹਿਲਾਂ ਬਾਹਲਾ ਸੁੱਕਾ ਸੀ।
ਇਹ ਆ ਦਲਜੀਤ ਡਾਕਟਰ, ਇਹ ਦਲਜੀਤ ਡਾਕਟਰ ਹੈ। ਕਿਤੇ ਇਹਨਾਂ ਦੀ ਮਿਸਾਲ ਸੀ ਪਿੰਡ 'ਚ, ਕਣਕ ਗੇਤੀ, ਝੋਨਾ ਗੇਤਾ, ਐਰਕੀ ਸਾਰਿਆਂ ਨੂੰ ਫਾਡੀ।
ਕਾਹਦਾ ਅੱਜ ਕਿਦਣ ਅੱਜ ਵਾਰ ਕੀ ਆ? ਮੋਟੇ ਹੋਣੀ ਗਏ ਮੋਟਰ ਤੇ ਚੱਲੇ ਫਿਰ, ਉਹ ਕਿਰਾਇਆ ਮਾਰਨ ਚਲੇ ਰਾਹ ਤੇ।
ਹੈਂ, ਤੇਲ ਕੱਢ ਕੇ ਲੈ ਗਏ ਹੁਣੇ, ਜਿਹੜੇ ਤਾਰਾਂ ਲਾ ਕੇ ਲੈ ਗਏ ਉਹ ਤੇਲ ਵੀ ਕੱਢ ਕੇ ਲੈ। ਬਾਈ ਸਾਡੇ ਆ ਮੋਟਰਾਂ ਦਾ ਨਾ ਇੰਨਾ, ਬਾਈ ਤੁਹਾਨੂੰ ਮੈਂ ਦੱਸਦਾ, ਇੰਨਾ ਸਾਡਾ ਬੁਰਾ ਹਾਲ ਆ। ਵੇਖ, ਆਹ ਵੇਖੋ ਮੋਟਰਾਂ ਦੀ ਫਿਟਿੰਗ ਵੇਖੋ ਕਿਵੇਂ ਕੀਤੀ ਹੋਈ ਆ। ਮਤਲਬ ਮੰਨ ਕੇ ਚੱਲੋ ਵੀ ਇਹਦੀ ਤਾਰ ਵੀ ਇਹਦੇ ਅੰਡਰਗਰਾਉਂਡ ਆ ਤੇ ਅੰਡਰਗਰਾਉਂਡ ਹੀ ਸਾਰੀ ਪੈਪ ਹਨਾ ਸਾਰਾ ਕੁਝ, ਫਿਰ ਵੀ ਪਤਾ ਨਹੀਂ ਕਿਵੇਂ ਬੰਦੇ ਲੈ ਜਾਂਦੇ ਤਾਰਾਂ ਲਾ ਕੇ, ਕਿਵੇਂ ਲੈ ਜਾਂਦੇ। ਕੀ ਕਹਿਣਾ ਚਾਹੋਗੇ ਬੰਦਿਆਂ ਬਾਰੇ? ਕਿਹੜੇ ਐਰ ਕੇ ਇਹਨਾਂ ਵਾਲੀ ਦੀ ਤਾਂ ਭਰਾਵਾ ਵਿੱਚ ਹੀ ਸੱਟ ਗਏ ਤਾਰ, ਉਹ ਵਾਵਾ ਦੂਜੀ ਮੋਟਰ ਦੀ ਬਾਹਰ ਸੀ।
ਉਹਦੇ ਵਾਲੀ ਬਾਹਰ ਰੱਖ ਕੇ ਆਂਦਾ, ਪਰ ਇੱਕ ਗੱਲੋਂ ਸਿਆਣੇ ਆ ਨਾ,
ਆਹ ਸਿਆਣੇ ਸਵਾਹ ਦੇ ਭੈਣ ਚੋ ਲੈ ਜਾਂਦੇ ਲੱਕੋਂ, ਕੁੜੀ ਆਵੇ ਕੰਜਰ ਦੇ ਤੇ ਵਾਹਲੀ ਪਾ ਦਿੰਦੇ ਦੂਜੇ ਬੰਦੇ ਨੂੰ। ਆਹੋ ਕਮਲ ਕੁੱਟਦੇ, ਹੋਰ ਕੀ ਕਰਦੇ ਆ ਇਹਦੇ।
ਡੇਲੀ ਤਾਰ ਲਿਆਉਣੀ। ਤਾਰ ਦਿਖਾਓ, ਹੁਣ ਵੀ ਲਾ ਕੇ ਲੈ ਕੇ ਆਉਣੇ ਆ।
ਹੋਰ ਤਾਰ ਹੁਣ ਵੀ ਭਰਾਵਾ ਸਾਡੀ ਤਾਂ ਲਾ ਕੇ ਰੱਖੀ ਹੋਈ ਆ। ਅਸੀਂ ਨਾ ਹੁਣ ਕੀ ਕਰਦੇ ਆ ਵੀ ਤਾਰ ਨਾ ਆਪਦੀ ਲੈ ਕੇ ਜਦੋਂ ਪਾਣੀ ਲਾਉਣਾ ਉਦੋਂ ਹੀ ਲਿਆਉਣੀ ਤੇ ਨਾਲ ਹੀ ਲੈ ਜਾਣੀ। ਸਾਡੇ ਲਈ ਤਾਰ ਹੀ ਅੱਜ ਦੇ ਟਾਈਮ 'ਚ ਗੋਲਡ ਬਣਿਆ ਪਿਆ ਵੀ ਤਾਰ ਬਚਾਉਣੀ ਜ਼ਰੂਰੀ। ਵੇਖੋ ਹੁਣ ਇੱਥੇ ਤਾਰ ਹੈ ਨਹੀਂ ਨਾ, ਉਵੇਂ ਥੋੜੀ ਜਿਹੀ ਗੱਡੀ ਹੋਈ ਲੈ ਬਾਈ। ਅਸੀਂ ਉਹਨਾਂ ਕੇ ਜੋੜ ਲਾਉਣਾ ਉਹਦਾ। ਸਾਡੇ ਲਈ ਤਾਰ ਤਾਰ ਨਹੀਂ ਗੀ, ਸਾਡੇ ਲਈ ਤਾਰ ਗੋਲਡ ਆ ਤੇ ਇਹਨੂੰ ਲੁਕੋ ਕੇ ਰੱਖਣਾ ਪੈਂਦਾ, ਬਚਾ ਕੇ ਰੱਖਣਾ ਪੈਂਦਾ, ਨਹੀਂ ਸਾਡੀਆਂ ਮੋਟਰਾਂ ਤੋਂ ਲਾਹ ਕੇ ਲੈ ਜਾਂਦੀ ਦੁਨੀਆ। ਵੀਰ ਐਡਾ ਸੌਖਾ ਨਹੀਂ ਤੋਰਨਾ ਪਿਆ ਜੀ ਤੇ ਬਹਿ ਗਿਆ। ਇਹ ਬਹੁਤ ਕੁ ਕਰਨਾ ਪੈਂਦਾ ਇਹਨੂੰ ਭਰਾਵਾ, ਐ ਨਹੀਂ ਤੁਰ ਪੈਂਦੇ। ਬਹੁਤ ਸਕੀਮ ਲਾ ਕੇ ਇੰਜੀਨੀਅਰਿੰਗ ਬੁਲਾਈ ਹੋਈ ਆ, ਬਹੁਤ ਦਿਮਾਗ ਹੈ ਤੇ ਤੂੰ ਮਿੰਟ ਹੀ ਤੁਰਨ ਨੂੰ ਫਿਰਦਾ। ਇਹ ਗੇਮ ਵਾਲਾ ਥੋੜ੍ਹਾ ਨਾ ਟਰੈਕਟਰ, ਇਹ ਗੇਮ ਵਾਲਾ ਟਰੈਕਟਰ ਜਿਹਨੂੰ ਭਜਾਈ ਫਿਰੋ ਜਿਵੇਂ ਮਰਜ਼ੀ ਵਾਸਤੇ ਬਹਿ ਕੇ ਤੇ ਭਜਾ ਲਓ, ਐ ਨਹੀਂ ਭੱਜਦੇ। ਕੀ ਪ੍ਰੋਬਲਮ ਕੀ ਸੀ ਤੈਨੂੰ? ਕਿਹੜਾ ਗੇਅਰ ਨਹੀਂ ਪੈਂਦਾ? ਕਿੱਧਰਲਾ ਗੇਅਰ ਨਹੀਂ ਪੈਂਦਾ? ਕਲੱਚ ਨੱਪ
ਆਏ ਦਾ ਨਹੀਂ।
ਆਹ ਤਾਂ ਹਲੇ ਪਾਰਕਿੰਗ 'ਚ ਹੀ ਆ,
ਇਹ ਇਹ ਨਹੀਂ ਮੈਨੂੰ ਆਇਆ ਕਰਨਾ।
ਇਹ ਕੱਢਣਾ ਹੀ ਨਹੀਂ ਆਇਆ। ਜਾ ਭਰਾਵਾ, ਮੀਂਹ ਨੇ ਰਾਹ ਦੀ ਵਾਲੀ ਡੰਡ ਲਾ ਦੇ, ਖਾਰਾਂ ਹੀ ਪਈਆਂ ਖੜੀਆਂ। ਹੁਣ ਸੈੱਟ ਹੋਇਆ ਹੀ ਮਾੜਾ ਜਿਹਾ ਰਾਹ ਤੁਰਨ ਫਿਰਨ ਜੋਗਾ। ਹੁਣ ਠੀਕ ਆ ਕਿ ਨਹੀਂ? ਹੁਣ ਰੇੜੀ ਆਊ ਨਾ ਵਧੀਆ ਮੇਲ ਦੀ, ਹੁਣ ਨਹੀਂ ਕੋਈ ਚੱਕਰ। ਔਰ ਰੋਕ ਰੂਕ ਲਏਗਾ ਕਿ ਨਹੀਂ? ਇਹਨੂੰ ਅੱਡ ਚਾ ਚੜਿਆ ਹੋਇਆ ਟਰੈਕਟਰ ਦਾ, ਕਹਿੰਦਾ ਚਲਾ ਕੇ ਵੇਖਣਾ। ਲੈ ਇਹ ਜੇ ਚਲਾਉਣਾ ਸਿੱਖ ਲੈ, ਇਹਨੂੰ ਦੱਸ ਕਿਹੜਾ ਔਖਾ ਕੰਮ ਹੀ ਆ ਇਹ।
Very very good morning.
ਜਮੋ
ਕੱਢ ਲੈ ਸ਼ਾਲ ਸ਼ੂਲ ਫਿਰ ਹੈਂ।
ਪਾ ਲੱਗਦਾ ਇਹਦਾ ਭਰਾਵਾ। ਮੈਨੂੰ ਤੇ ਮੈਂ ਵੀ ਸ਼ਾਲ ਲਈ ਫਿਰਦੀ, ਭੱਜੀ ਫਿਰ ਸ਼ਾਲ ਲਈ ਫਿਰਦੀ।
Dollar, good morning. ਕੀ ਤੁਸੀਂ ਗੰਢੇ ਚੀਰ ਚੀਰ ਕੇ ਅੱਕ ਚੁੱਕੇ ਹੋ? ਕੀ ਤੁਸੀਂ ਚਾਹੁੰਦੇ ਹੋ ਕਿ ਕੋਈ ਤੁਹਾਡੇ ਕੋਲੇ ਆਵੇ, ਬੈਠੇ ਕਵੇ, ਲਿਆਓ ਦਾਦੀ ਮਾਂ ਗੰਢੇ ਮੈਂ ਚੀਰਦੀ ਹਾਂ, ਤੁਸੀਂ ਬੈਠੋ?
ਆਵੇ ਗੱਲਾਂ ਬਾਤਾਂ ਕਰ ਲੈ ਫੜ। ਹਾਂ, ਐ ਕੋਈ ਆਖੇ ਆਣ ਕੇ ਮੈਨੂੰ।
ਹਨਾ, ਤੁਸੀਂ ਚਾਹੁੰਦੇ ਹੋ?
ਹਾਂ ਤਾਂ
ਵੈਰੀ ਗੁੱਡ, ਇਹ ਛੇਤੀ ਹੋਵੇਗਾ। Good good job.
ਹੋਰ ਮੈਂ ਚੱਲ ਆਵੇ ਤੇ ਮੈਨੂੰ ਆਖੀ, ਚੱਲ ਚੱਲ ਦਾਦੀ ਮੈਂ ਮੈਂ ਚੀਰ ਦੇ ਤੂੰ ਬਈ।
ਆਏ ਹਾਏ ਬੇਬੇ, ਤੇਰੇ ਮੂੰਹ ਇਹ ਗੱਲ ਏਡੀ ਸੋਹਣੀ ਲੱਗਦੀ ਆ, ਅਤੀ ਸੁੰਦਰ।
ਹਾਂ, ਚੱਲ ਮੈਂ ਮੈਂ ਚੱਲ ਪੁੱਤ ਤੂੰ ਚੀਰ ਦੇ, ਮੈਂ ਆਪਾਂ ਬੈਠੀ ਮਾਂ ਧੀਆਂ ਦੀਆਂ ਗੱਲਾਂ ਕਰਨਾ।
ਡਾਲਰ ਕਹਿੰਦਾ ਮੇਰੇ ਮੇਰੇ ਨਾਲ ਖੇਡੋ।
ਵੇਖ ਲਾ ਲੈ, ਆਂਦਾ ਗੋਦੀ 'ਚ ਹੀ ਵਾੜ ਲਓ ਮੈਨੂੰ, ਗੋਦੀ 'ਚ, ਗੰਗਲੂ ਜਿਹਾ।
ਬੇਬੇ ਵੀ ਬਹੁਤ ਪਿਆਰ ਕਰਦੀ ਡਾਲਰ ਨੂੰ ਬੇਬੇ, ਹਨਾ?
ਮੈਂ ਨਹੀਂ ਪਿਆਰ ਕਰਦੀ ਹੁਣ ਬਹੁਤ ਕੰਮ, ਸਬਜ਼ੀ ਨਹੀਂ ਛੱਡਦਾ ਗੰਦੀ ਜੀ ਕਰ। ਬੇਬੇ ਤਾਂ ਕੱਲ ਛੇਤੀ ਆਂਦੀ ਬੰਨ ਦੇ।
ਡਾਲਰ ਨੂੰ ਬੇਬੇ ਤੋਂ ਬੜੀਆਂ ਗਾਲਾਂ ਪੈਂਦੀਆਂ ਡਾਲਰ ਨੂੰ।